ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਤੋਂ ਅੱਠ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ,
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਮਿਲਿਆ ਬਾਈ, ਨਾਲ ਦੀ ਨਾਲ ਮਾਲ ਵਿਕ ਗਿਆ ਜੀ।
ਠੀਕ ਆ ਬਾਈ,
ਬਾਕੀ ਸਾਫ ਡੰਗਰ ਨਾਲ ਦੀ ਨਾਲ ਵਿਕ ਜਾਂਦਾ ਬਾਈ।
ਸਹੀ ਗੱਲ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਭਗਤਾ ਭਾਈ ਤੇ ਇੱਧਰ ਬਰਗਾੜੀ ਰਹਿੰਦਾ ਜੀ।
ਭਗਤਾ ਭਾਈ ਕਿੰਨੇ ਕਿਲੋਮੀਟਰ ਪੈਂਦਾ ਜੀ?
ਇੱਥੋਂ ਸੱਤ ਕਿਲੋਮੀਟਰ ਭਗਤਾ ਭਾਈ ਹੈ ਜੀ।
ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਜੀ।
ਠੀਕ ਆ ਬਾਈ। ਕਿੰਨੀਆਂ ਗਾਵਾਂ ਨੇ ਬਾਈ ਅੱਜ?
ਅੱਜ ਆਪਣੇ ਕੋਲ ਸੱਤ ਅੱਠ ਨਗ ਹੈ ਜੀ।
ਸੱਤ ਅੱਠ ਨਾਗ ਆ।
ਹਾਂਜੀ, ਸੂਈ ਇੱਕ ਹੀ ਹੈ ਜੀ, ਰਾਤ ਹੀ ਸੂਈ ਹੈ ਬੈੜ।
ਸੂਈਆਂ ਵੀ ਕਿੰਨੀਆਂ ਨੇ? ਠੀਕ ਆ ਬਾਈ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ, ਪਿਓਰ ਸਾਹੀਵਾਲ ਹੈ ਜੀ।
ਕਿਹੜਾ ਸੂਆ ਸੂਈ ਹੈ ਇਹ? ਪਿਓਰ ਸਾਹੀਵਾਲ ਦੂਜਾ ਸੂਆ ਕਰਮ ਰਾਤ ਸੂਈ ਆ।
ਹਾਂਜੀ, ਠੰਡੀ ਠੁੰਡੀ ਬਹੁਤ ਆ ਕਰਮ ਵਾਲੀ ਦਾ। ਹਾਂਜੀ, ਰਾਤ ਹੀ ਸੂਈ ਹੈ, ਬਾਹਲੀ ਠੰਡੀ ਹੈ ਜੀ।
ਠੰਡੀ ਬਹੁਤ ਆ ਯਾਰ ਹਨਾ, ਜਿਵੇਂ ਮਰਜ਼ੀ ਲੈ ਪੂਛ ਚੱਕ ਕੇ ਖੜਦੀ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਮੈਂ ਕਹਿੰਦਾ ਕਹਿੰਦੀ ਕੁਛ ਨੀ।
ਆਏਂ ਨਹੀਂ ਗੱਲ ਕੋਈ ਵੀ ਲੱਤ ਚੱਕ ਕੇ ਗਾਂਹ ਕਰ ਜੂ ਬਈ ਯਾਰ।
ਸਹੀ ਗੱਲ ਆ।
ਹਾਂਜੀ, ਮਗਰ ਬੱਚਾ ਜੀ ਜੇਰ ਜੂਰ ਵਧੀਆ ਪੈ ਗਈ, ਰਾਤ ਬਾਰਾਂ ਕੁ ਵਜੇ ਸੂਈ ਹੈ।
ਬੱਚਾ ਕੀ ਦੇਤਾ? ਠੀਕ ਆ ਬਾਈ।
ਹਾਂਜੀ, ਤੜਕੇ ਵੀਰੇ ਚਾਰ ਕੱਪ ਮਾਰੀ ਆ।
ਬੌਲਾ ਕਿੰਨਾ ਕੱਢਿਆ ਫਿਰ? ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ। ਗਰਮੀਆਂ ਦਾ ਤੋਹਫਾ, ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਹਾਂਜੀ, ਪਿਓਰ ਸਾਹੀਵਾਲ ਬਾਈ। ਹੱਕ ਦੀ ਬਾਈ ਮਾੜਾ ਬੱਚੇ ਦਾ ਕਰ।
ਫੇਸ ਬੜਾ ਪਿਆਰਾ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਵੱਡੀ ਗੱਲ ਇਹਦੀ ਠੰਡੀ ਸੀਲ ਦੀ ਹੁੰਦੀ ਆ, ਉਹ ਬਾਈ ਨੇ ਬਹਿ ਕੇ ਦਿਖਾਤਾ।
ਬਾਹਲੀ ਠੰਡੀ ਹੈ ਵੀਰੇ ਯਾਰ, ਖੁੱਲੀ ਛੱਡ ਕੇ ਚੋਈ ਜਾਈ ਵੀਰੇ।
ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਬਾਈ।
ਦੇਖ ਬਾਈ,
ਹੂੰ ਲੈ ਰੱਸਾ ਛੱਡਤਾ ਬਾਈ ਨੇ, ਮੌਜ ਨਾ ਬਹਿ ਜਾ, ਲੈ ਕੋਈ ਚੱਕਰ ਨਹੀਂ।
ਥਣ ਦੇ ਕਹਿ ਜਾ ਗੁਲਾਬੀ ਲੱਗਣ ਪਈ ਯਾਰ।
ਮੈਂ ਕਹਿੰਦਾ ਬਈ ਪੂਛ ਚੱਕ ਕੇ ਖੜਦੀ ਆ, ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ।
ਉੱਥੇ ਯਾਰ ਮਰਜ਼ੀ ਬੈਠਾ ਰਹੀ, ਐ ਨਹੀਂ ਵੀ ਲੱਤ ਚੱਕ ਕੇ ਗਾਂਹ ਕਰ ਜੂ ਬੜੀ।
ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਹੋਊਗਾ?
ਮੁੱਲ ਵੀਰੇ ਫੋਨ ਤੇ ਕਰਾਂਗੇ ਜੀ, ਜਾਇਜ਼ ਹੀ ਹੋਊਗਾ ਜੀ।
ਜਾਇਜ਼ ਜੀ।
ਦੁੱਧ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਕੱਢਣਾ ਨੇ।
ਠੀਕ ਆ ਬਾਈ।
ਹਾਂਜੀ,
ਹੂੰ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੋ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ।
ਠੰਡੀ ਠੁੰਡੀ ਬਹੁਤ ਆ ਬਾਈ, ਦੇਖੀ ਲੈ ਯਾਰ, ਲੈ ਲੈ ਆਏ ਨਹੀਂ ਗੱਲ ਜੀ।
ਹਾਂ ਕਿਆ ਬਾਤ ਆ, ਲੈ ਜਿਵੇਂ ਮਰਜ਼ੀ ਵਾਲਾ ਕਹਿੰਦੀ ਕੁਛ ਨਹੀਂ ਹਨਾ।
ਹਾਂਜੀ,
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੁੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਮੂੰਹੋਂ ਚਾਰ ਦੰਦ ਦਾ।
ਉਹ ਚਾਰ ਦੰਦ ਦੂਜਾ ਸੂਆ।
ਕੱਲ ਇਹਦੀ ਵੀ ਐਂ ਬਹਿ ਜੀ ਲੈ।
ਲੈ ਬਾਈ ਕਿਆ ਬਾਤ ਆ। ਮੇਨ ਜਿਹੜੀ ਖਾਸੀਅਤ ਇਹਨਾਂ ਦੀ ਇਹੀ ਆ ਵੀ ਠੰਡੀਆਂ ਸੀਲ ਇੰਨੀਆਂ ਕਿ ਵੀ ਜਿਵੇਂ ਮਰਜ਼ੀ ਲੈ।
ਹਾਂ ਲੈ ਦੇਖੀ ਬਾਈ, ਲੈ
ਕਿਆ ਬਾਤ ਆ, ਲੈ ਮਗਰ ਦੀ ਵਜ੍ਹਾ ਮੂਰ ਦੀ ਵਜ੍ਹਾ ਕਹਿੰਦੀ।
ਜਿੱਥੋਂ ਦੀ ਮਰਜ਼ੀ ਬਹਿ ਜਾ ਬਾਈ, ਲੱਤ ਚੱਕ ਕੇ ਗਾਂਹ ਨਹੀਂ ਕਰ ਦੇਣਾ। ਦੋਨੇ ਸੀਲ ਪਤਾ ਹੀ ਨਹੀਂ ਗੱਲ।
ਹੂੰ ਕਲਰ ਬਹੁਤ ਚੰਗਾ, ਚਮਕ ਚੰਗੀ ਆ ਬਾਈ।
ਕਲਰ ਬਹੁਤ ਚੰਗਾ ਬਾਈ, ਪਿਓਰ ਸਾਹੀਵਾਲ ਦੋਨੇ ਬਾਈ।
ਠੀਕ ਆ, ਥਣ ਲੇਵਾ ਬੜਾ ਚੰਗਾ ਹਨਾ।
ਹਾਂਜੀ ਹਾਂਜੀ, ਅਜੇ ਲੈਂਦੀ ਹੈ ਪੰਜ ਚਾਰ ਦਿਨ ਅਜੇ।
ਕਿਆ ਬਾਤ। ਕਿੰਨਾ ਦੁੱਧ ਦੇ ਦੂ ਬਈ ਇਸ ਟਾਈਮ?
ਦੁੱਧ ਇਹਨੇ ਪਹਿਲੇ ਨੇ ਤੇਰਾਂ ਕਿਲੋ ਦਿੱਤਾ ਬਾਈ।
ਠੀਕ ਆ ਬਾਈ।
ਹਾਂਜੀ, ਮੁੱਲ ਫੋਨ ਤੇ ਵੀਰੇ।
ਮੁੱਲ ਫੋਨ ਤੇ ਹੋ ਜਾ ਜੈ ਦੀ ਹੋਆ।
ਦੰਦਾਂ 'ਚ ਹੀ ਹੈ ਤਾਂ ਚਾਰ ਹੀ ਹੋਊ ਜਾਂ ਛੇ ਹੋਊਗੀ। ਅੱਕ ਦੀ ਬਈ ਮੜੀ।
ਠੀਕ ਆ ਬਈ। ਦੰਦਾਂ 'ਚ ਬੈੜਾ, ਕਲਰ ਚੰਗਾ, ਚਮਕ ਚੰਗੀ ਆ, ਸਮੀ ਭਲੀ, ਰਾਜੀ ਰੂਜੀ ਫੁੱਲ ਆ। ਵੱਡੀ ਗੱਲ ਵੀਰੇ ਠੰਡੀ ਸੀਲ ਦੀ ਹੁੰਦੀ ਆ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹਾਂਜੀ, ਠੰਡੀ ਸੀਲ ਤਾਂ ਬਾਈ ਯਾਰ ਜਮਾ ਸਿਰਾ ਹੀ ਆ, ਦੇਖ ਲੈ
ਹੂੰ ਲੈ ਬਾਈ ਕਿਆ ਬਾਤ ਹੈ। ਨਹੀਂ ਛੇਤੀ ਹੱਥ ਨਹੀਂ ਫਰਾਉਂਦੀਆਂ ਇਹ ਹਨਾ।
ਨਹੀਂ ਫੜਾਉਂਦੀਆਂ ਵੀਰੇ ਯਾਰ।
ਸਹੀ ਗੱਲ ਆ। ਕਿਉਂ ਆਏ ਆ ਗੱਬਣ ਦੇ ਥੋੜਾ ਜਿਹਾ ਔਖਾ ਹੁੰਦਾ, ਬੱਚਾ ਬੁੱਚਾ ਲਾ ਕੇ ਤਾਂ ਹੱਥ ਫਰਾ ਲੈਂਦੀਆਂ ਨੇ।
ਹਾਂਜੀ,
ਹੂੰ ਠੰਡੀ ਫੁੱਲ ਆ ਬਈ।
ਠੰਡੀਆਂ ਦੋਨੇ ਬਾਈ ਬਹੁਤ ਚੰਗੀਆਂ।
ਹੂੰ
ਇਹ ਤਾਂ ਜੇ ਕਿਸੇ ਨੇ ਜੋੜਾ ਲੈਣਾ ਜੋੜਾ ਭਾਅ ਚ ਦੇ ਦਾਂਗੇ, ਕੱਲੀ ਕੱਲੀ ਵੀ ਦੇ ਦਾਂਗੇ।
ਬਹੁਤ ਠੀਕ ਆ ਬਾਈ।
ਠੀਕ ਹੈ ਜੀ।
ਅੱਗੇ ਵੀਰੇ ਤਿੰਨ ਨੰਬਰ।
ਇਹ ਦੂਜਾ ਸੂਆ ਵੈੜ ਹੈ ਜੀ, ਪਹਿਲਾਂ ਨੇ ਦੁੱਧ ਵੀਹ ਬਾਈ ਕਿਲੋ ਦਾ ਦਿੱਤਾ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈਂਦੀ ਆ ਹਫ਼ਤਾ ਕੁ ਜੀ।
ਹਫ਼ਤਾ ਕੁ ਲੈਂਦੀ ਆ।
ਹਾਂਜੀ, ਆਰਡਰ ਬਹੁਤ ਚੰਗਾ ਜੀ।
ਆਰਡਰ ਬੜਾ ਚੰਗਾ ਨਾ, ਆਰਡਰ ਕਮਾਲ ਦਾ। ਖੋਲ ਦੇ ਬਈ, ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ। ਢਿੱਲਾਂ ਦੱਸਦੀਆਂ, ਆਰਡਰ ਵਾਕਈ ਸੋਹਣਾ ਤਿਆਰ ਕਰੂਗੀ ਬਾਈ।
ਹਾਂਜੀ,
ਬਾਕੀ ਤੋਰਾ ਤਾਰਾ ਚੈੱਕ ਕਰਵਾ ਨੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਈ ਪਹਿਲਾਂ ਨੇ ਵੀਹ ਬਾਈ ਕਿਲੋ ਦਿੱਤਾ, ਪਲਾਸੀ ਕੱਢੂ ਵੀਹ ਬਾਈ ਤੋਂ।
ਠੀਕ ਆ ਬਾਈ।
ਹਾਂਜੀ,
ਹੂੰ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ।
ਬਾਕੀ ਖਾਣ ਪੀਣ ਨੂੰ ਚਾਰੂ ਖੁੱਲੀ ਬਿਲਕੁਲ, ਆਈ ਨਹੀਂ ਗੱਲ ਕੋਈ ਜੀ।
ਠੀਕ ਆ ਬਾਈ, ਮੋੜ ਲਿਆ ਬਾਈ।
ਲੇਵੇ ਲੂਵੇ ਦੀ ਸਾਫ ਆ, ਮਿਲਕ ਵੇਨ ਬਹੁਤ ਤਕੜੀ ਆ ਬੱਚੇ ਦੀ।
ਹੂੰ, ਸਹੀ ਗੱਲ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਬਹੁਤ ਬਾਈ।
ਹਾਂਜੀ
ਬੈੜ ਤੇ ਚਮਕ ਚਮਕ ਫੁੱਲ ਆ ਗਈ ਤੇ ਰਾਜੀ ਰੂਜੀ ਵੀ ਚੰਗੀ ਆ ਕਰਮ ਵਾਲੀ। ਬਾਕੀ ਠੀਕ ਆ ਬਾਈ, ਤੋਰਾ ਤਾਰਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਥਣ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ ਆ।
ਹਾਂਜੀ ਹਾਂਜੀ ਠੰਡੀ ਸੀ ਲਾ ਬਈ, ਆਈ ਨਹੀਂ ਗੱਲ ਕੋਈ ਲੱਤਾਂ ਲੁੱਤਾਂ ਵਾਲੀ ਹੈ।
ਹੂੰ, ਠੀਕ ਆ ਬਾਈ। ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ?
ਇਹ ਦੂਜਾ ਸੂਆ ਬਾਈ। ਇਹ
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਪਹਿਲਾਂ ਤਾਂ ਇਹਨੇ ਵੀਰੇ ਸੋਲਾਂ ਕਿਲੋ ਦਿੱਤਾ, ਮੈਂ ਕਹਿਣ ਨੂੰ ਵੀਹ ਕਹੀ ਅੱਗੇ ਮੈਂ, ਪਰ ਐਤਕੀ ਅਠਾਰਾਂ ਕਿਲੋ ਦੁੱਧ ਕੱਢ ਦੂ ਬਾਈ।
ਹੂੰ, ਖੋਲ ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ।
ਇਹ ਵੀ ਖੋਲ, ਇਹ ਤਾਂ ਛੇ ਦੰਦ ਦਾ ਜੀ।
ਫੇਸ ਬੜਾ ਚੰਗਾ, ਛੇ ਦੰਦ ਦਾ ਆਰਡਰ ਬੜਾ ਚੰਗਾ ਹਨਾ ਗੱਲਾਂ।
ਹਾਂਜੀ ਹਾਂਜੀ, ਆਰਡਰ ਤਾਂ ਫੈਟ ਵਾਲਾ ਕੱਢੂ, ਇਹ ਕੱਚੀ
ਹੂੰ,
ਚੰਗਾ ਬੱਚੀ ਦਾ, ਬਾਕੀ ਤੁਹਾਡੇ ਸਾਹਮਣੇ।
ਸਹੀ ਗੱਲ ਆ। ਹੂੰ, ਮੋੜ ਲਿਆ ਭਰਾ।
ਬਾਕੀ ਸੀਮਨ ਤੇ ਚੰਗਾ ਲੱਗਿਆ, ਵਾਈਲਡ ਵਾਈਡ ਦਾ ਲੱਗਿਆ ਵਾ ਸੀਮਨ ਬਾਈ ਦੇ।
ਠੀਕ ਆ ਬਾਈ, ਮੁੱਲ ਜਾਇਜ਼ ਹੀ ਹੋ?
ਹਾਂਜੀ, ਮੁੱਲ ਜਾਇਜ਼ ਹੋਊ, ਮੁੱਲ ਸਾਰਿਆਂ ਦਾ ਫੋਨ ਤੇ ਹੋਊਗਾ ਬਾਈ।
ਬਹੁਤ ਠੀਕ ਆ ਬਾਈ।
ਹਾਂਜੀ,
ਮੁੱਲ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋ, ਮੁੱਲ ਸਾਰੀਆਂ ਦਾ ਹੀ ਜਾਇਜ਼ ਹੋਊਗਾ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹੁੰਦੀ ਆ ਮੂੰਹ ਦੀ।
ਠੀਕ ਆ ਬਾਈ। ਦੋਂਦੀ ਆ ਮੂੰਹ?
ਇਹ ਹਫਤਾ ਦਸ ਦਿਨ ਲੈਂਦੀ ਆ ਬਾਈ, ਇਹਦਾ ਚੰਗੀ ਕੋਈ ਠਰਕੀ ਬੰਦਾ ਆ ਗਿਆ, ਜੈਡ ਬਲੈਕ ਹੀ ਸਮਝ ਤੂੰ।
ਹੂੰ ਹੂੰ
ਦੋ ਦੰਦ ਦਾ ਮੂੰਹ ਦੇ, ਚੌਵੀਆਂ ਪੱਚੀਆਂ ਮਹੀਨਿਆਂ ਦੀ ਬੱਚੀ ਹੈ ਵੀਰੇ।
ਠੀਕ ਆ।
ਹਾਂਜੀ, ਲੇਵਾ ਲੂਆ ਬਹੁਤ ਫੈਟ ਵਾਲਾ ਕਰੂ ਬਾਈ।
ਹੂੰ, ਸਹੀ ਗੱਲ ਆ, ਕੱਚੀ ਕੱਚੀ ਜ਼ਰੂਰ ਆ।
ਕੱਚੀ ਕੱਚੀ ਹੈ ਵੀਰੇ, ਜੇ ਕੋਈ ਕੱਚੀ ਦਾ ਗਾਹਕ ਆ ਗਿਆ ਮੰਨ ਲਾ ਕਿਸੇ ਦਾ ਕੋਈ ਡਿਮਾਂਡ ਹੁੰਦੀ।
ਹੂੰ, ਉਹ ਇਹਦਾ ਮੁੱਲ ਹੋਊ ਹਨਾ ਵੀਰੇ ਕੱਚੀ ਦਾ?
ਹਾਂ, ਕੱਚੀ ਦਾ ਮੁੱਲ
ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ ਕੱਚੀ ਦੇ ਹਿਸਾਬ ਨਾਲ। ਚੰਗੀ ਬਹੁਤ ਆ ਬੈੜ ਯਾਰ ਹਨਾ।
ਚੰਗੀ ਬਹੁਤ ਆ ਬਾਈ, ਬਾਹਲੀ ਨੇਰੀ ਨੂਰੀ ਹੈ, ਮੂੰਹ ਮਾਂ ਦੀ ਬਾਹਲੀ
ਹੂੰ, ਸਹੀ ਗੱਲ ਆ।
ਠੰਡੀ।
ਆਰਡਰ ਬੜਾ ਚੰਗਾ ਲੈ, ਕੱਚੀ ਕੱਚੀ ਆ, ਥਣ ਬਹੁਤ ਚੰਗਾ ਯਾਰ ਹਨਾ।
ਆਰਡਰ ਬਾਈ ਜਮਾ ਫਿਟਨੈਸ ਵਾਲਾ ਆਰਡਰ ਕੱਢੂ ਯਾਰ। ਹਾਂ, ਬੈਥ ਦੇ ਥਣ ਲੱਗਿਆ ਪੂਰਾ ਗੱਠ ਗੱਠ ਦੀ ਵਿੱਥ ਥਣ ਸਿੱਟੂਗੀ।
ਠੀਕ ਹੈ ਬਾਈ।
ਹਾਂਜੀ, ਇਹ ਦੂਜਾ ਸੂਆ ਵੀਰੇ, ਇਹ ਲੈਂਦੀ ਹੈ ਹਫ਼ਤਾ ਕੁ ਲੈਂਦੀ ਹੈ ਜੀ ਇਹ ਵੀ।
ਇਹ ਕਿਹੜਾ ਸੂਆ ਬਾਈ, ਕਿੰਨੇ ਦਿਨ ਲੈਂਦੀ ਆ? ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਤਾਂ ਪਹਿਲਾਂ ਨੇ ਦਿੱਤਾ ਪੰਦਰਾਂ ਕਿਲੋ ਬਾਈ, ਥੋੜੀ ਕੱਚੀ ਹੈ, ਦੱਕ ਦੁੱਕ ਨਹੀਂ, ਥਣ ਥੁਣ ਬਹੁਤ ਮਜ਼ਬੂਤੀ ਵਾਲਾ ਲੱਗਿਆ ਬਾਈ।
ਠੀਕ ਆ। ਹੂੰ, ਕੱਚੀ ਕੱਚੀ ਜ਼ਰੂਰ ਆ ਹਨਾ।
ਹਾਂਜੀ, ਕਲਰ ਕੁਲਰ ਬਹੁਤ ਚੰਗਾ ਬਾਕੀ ਬੈਠ ਦਾ
ਖੋਲ ਦੇ ਬਾਈ, ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ। ਕੱਚੀ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਕਰਮ ਵਾਲੀ ਚੰਗੀ ਬਾਈ।
ਬਣੀ।
ਹਾਂ, ਹਜੇ ਕੱਚੀ ਆ ਨਾ, ਤੇ ਢਿੱਲਾਂ ਢੁੱਲਾਂ ਦੱਸਦੀਆਂ, ਆਰਡਰ ਕਮਾਲ ਦਾ ਤਿਆਰ ਕਰ ਲੈਣਾ, ਤੋਰਾ ਤਾਰਾ ਵੀ ਚੰਗਾ।
ਹਾਂਜੀ,
ਮੁੱਲ ਫੋਨ ਤੇ ਹੋ ਜੂ ਜੈ ਜੀ।
ਮੁੱਲ ਫੋਨ ਤੇ ਬਾਈ, ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਕੱਢ ਦੂ, ਵਧੀਆ ਮੱਝਾਂ ਵਰਗਾ ਜੀ।
ਠੀਕ ਆ ਬਾਈ।
ਹਾਂਜੀ, ਬਾਕੀ ਠੰਡੀ ਠੁੰਡੀ ਚੰਗੀ ਹੈ, ਸੁਭਾਅ ਚੰਗਾ ਬੈਠਦਾ।
ਹੂੰ ਹੂੰ ਤੇ ਨਗ ਸੀਗੇ ਇਸ ਟਾਈਮ ਜਿਹੜੇ ਬਾਈ ਤੁਹਾਨੂੰ ਦਿਖਾਤੇ ਸਾਰੀ।
ਉਹ ਖੜੀਆਂ ਹੀ ਦਿਖਾ ਦਿੰਦੇ ਤੁਹਾਨੂੰ, ਜੇ ਕੋਈ ਚੱਲਦੀ ਹੈ ਕਿ ਉਹ ਕਾਲੀ ਵੱਛੀ, ਉਹਦਾ ਭਾਅ ਛੋਟਾ, ਜੇ ਕਿਸੇ ਨੇ ਕੋਈ ਛੋਟੇ ਭਾਅ ਲਾਉਂਦਾ ਹੈਗਾ।
ਕੱਚੀ ਆ ਜੀ ਹਨਾ?
ਕੱਚੀ ਆ ਵੱਛੀ ਹੈ ਜੇ।
ਸਹੀ ਗੱਲ ਆ ਬਾਈ, ਕੱਚੀ ਆ ਹਜੇ ਹਨਾ।
ਹਾਂਜੀ, ਤੇ ਤੋੜ ਕੇ ਤਾਂ ਆਪਾਂ ਖਾਣੂ ਤਾਂ ਸੁਣੀ ਉਹ ਦਸ ਕੁ ਤਾਂ ਲੈਂਦੀ ਹੈ, ਭਾਅ ਲੋਟ ਹੈ, ਸੰਤਾਲੀ ਹਜ਼ਾਰ ਦੇ ਦੇਣੀ ਹੈ ਜਮਾ ਯਸ ਨੂੰ।
ਠੀਕ ਆ।
ਹਾਂਜੀ ਹਾਂ, ਇੱਕ ਆਹ ਵੈੜ ਕੱਚੀ ਹੈ, ਇਹ ਵੀ ਇਹ ਇਹ ਵੀ ਬਵੰਜਾ ਹੀ ਦੇਣੀ ਹੈ ਜੀ।
ਮਾਲ ਤਾਂ ਬਾਈ ਕੋਲੇ ਹੋਰ ਵੀ ਬਥੇਰਾ ਖੜਾ, ਥੋੜਾ ਕੱਚਾ ਹੈਗਾ।
ਆਹ ਵੈੜ ਵੀ ਕੱਚੀ ਹੈ, ਡੱਬੀ ਹੈ, ਇਹ ਦੂਜਾ ਸੂਆ ਸੂੰਦੀ, ਮਾੜੀ ਮਾੜੀ ਕੱਚੀ ਹੈ ਜੀ।
ਬਹੁਤ ਠੀਕ ਆ ਬਾਈ। ਹੂੰ
ਬਾਕੀ ਕੋਈ ਨਾ, ਜੇ ਕਿਸੇ ਬੰਦੇ ਨੇ ਆਉਣਾ, ਕਿਸੇ ਮਤਲਬ ਆਪਣੇ ਨਹੀਂ ਜਾਈਦੀਗਾ, ਫਿਰ ਕਿਤੇ ਹੋਰ ਵੀ ਦਵਾ ਸਕਦੇ ਆਪਾਂ।
ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ, ਠੀਕ ਹੈ ਜੀ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।